ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਮਤਾ ਰਾਣੀ ਧਾਰੀਵਾਲ ਛੇ ਸੌ ਪਚਵੰਜਾ ਦੀ ਸਰਪੰਚ ਬੋਲ ਰਹੀ ਹਾਂ। ਸੋ ਮੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਧੰਨਵਾਦ।
ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਵਾਲਿਆਂ ਦਾ ਸਰਬਪੱਖੀ ਵਿਕਾਸ ਕਰਾਂਗੀ।
ਅ, ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਹਾਂਜੀ, ਪਿੰਡ ਵਿੱਚ ਅਹ, ਸਾਰੇ ਹੀ ਕੰਮ ਹੋਣ ਵਾਲੇ ਆ। ਪਿਛਲੇ ਕੰਮ ਜਿਹੜੇ ਅਧੂਰੇ ਰਹਿ ਗਏ, ਉਹ ਹੋਣ ਵਾਲੇ ਆ। ਇਸ ਕਰਕੇ ਹੁਣ ਜਿਹੜਾ ਕੰਮ ਕਰਵਾਇਆ, ਸ਼ਮਸ਼ਾਨ ਘਾਟ ਦਾ ਕੰਮ ਰਹਿੰਦਾ ਸੀ, ਉਹ ਵੀ ਪੂਰਾ ਕਰਵਾਇਆ।
ਜੀ।
ਹਾਂਜੀ।
ਅ, ਭੈਣ ਜੀ, ਅ, ਤੁਸੀਂ ਵੇਖਿਆ ਹੋਵੇਗਾ ਪਿੰਡਾਂ ਦੇ ਵਿੱਚ ਝੂਲੇ ਲੱਗੇ ਹੁੰਦੇ ਆ ਬੱਚਿਆਂ ਦੇ ਉੱਤੇ, ਨੌਜਵਾਨ ਜਿਮ ਜਿਮ ਹੁੰਦੀ ਆ, ਓਪਨ ਜਿਮ ਹੁੰਦੀ ਆ, ਸੋ ਖੇਡ ਦਾ ਮੈਦਾਨ ਹੁੰਦਾ ਵਾ, ਪਾਰਕਿੰਗ ਹੁੰਦੀ ਆ ਬਜ਼ੁਰਗਾਂ ਦੇ ਬਹਿਣ ਹੋਣ ਵਾਸਤੇ।
ਹਾਂਜੀ।
ਸੋ ਕਾਫੀ ਅ, ਸੁੱਖ ਸਹੂਲਤਾਂ ਪਿੰਡਾਂ ਦੇ ਵਿੱਚੋਂ ਦੇਖ ਸੋਹਣੀ ਲੱਗਦੀ। ਸੋ ਤੁਹਾਡੇ ਪਿੰਡ 'ਚ ਵੀ ਕੋਈ ਇਹੋ ਜਿਹੀ ਸਹੂਲਤ ਹੈਗੀ ਆ?
ਹਾਂਜੀ, ਨਹੀਂ, ਮੈਂ ਚਾਹੁੰਦੀ ਹਾਂ ਕਿ ਹੁਣ ਜਿਵੇਂ ਆਪਣੇ ਇੱਥੇ ਪਾਰਕ ਦਾ ਵੀ ਇੰਤਜ਼ਾਮ ਹੋਇਆ ਜਾਏ।
ਜੀ।
ਪਾਰਕ ਦਾ, ਔਰ ਜਿਵੇਂ ਮਤਲਬ ਕਿ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵੀ ਹੋਈ ਜਾਏ। ਹਾਂਜੀ, ਪਲਾਂਟ ਦਾ ਵੀ ਇੰਤਜ਼ਾਮ ਹੋਏ।
ਫਿਲਹਾਲ ਕੋਈ ਸੁਵਿਧਾ ਨਹੀਂ ਹੈਗੀ ਪਿੰਡ ਪਿੰਡ 'ਚ ਪਹਿਲੋਂ?
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਡੀ ਅਗਵਾਈ 'ਚ ਪੂਰੀ ਕਰਵਾਈ ਜਾਏਗੀ।
ਹਾਂਜੀ, ਮੈਂ ਇਹ ਕਹਿੰਦੀ ਹਾਂ ਵੀ ਚਲੋ ਬੱਚਿਆਂ ਵਾਸਤੇ ਖੇਡਣ ਵਾਸਤੇ ਪਲੇ ਗਰਾਊਂਡ ਵੀ ਹੋਏ।
ਜੀ। ਆ ਸਰਪੰਚ ਸਾਹਿਬ, ਅ, ਰਾਸ਼ਨ ਕਾਰਡ ਦੀ ਸਮੱਸਿਆ ਪਿੰਡਾਂ 'ਚ ਹੁੰਦੀ ਆ। ਤੁਸੀਂ ਆਮ ਦੇਖਿਆ ਹੋਵੇਗਾ ਕਿ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਵੀ ਬਣੇ ਹੁੰਦੇ ਆ, ਗਰੀਬਾਂ ਤੱਕ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ। ਹਾਂਜੀ।
ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਹਾਂਜੀ, ਮੈਂ ਚਾਹੁੰਦੀ ਹਾਂ ਕਿ ਜਿਹੜੇ ਰਾਸ਼ਨ ਕਾਰਡ ਨਹੀਂ ਬਣੇ, ਉਹਨਾਂ ਦਾ ਬਣਾਉਣ ਦਾ ਫੇਰ ਦੁਬਾਰਾ ਸਹੀ ਤਰੀਕੇ ਨਾਲ ਹੋਏ ਜਾਣ। ਸਭ ਨੂੰ ਮਿਲਣਾ ਚਾਹੀਦਾ ਇਹ ਹੱਕ, ਗਰੀਬਾਂ ਨੂੰ ਵੀ ਮਿਲਣਾ ਚਾਹੀਦਾ। ਜਿਹੜੇ ਗਰੀਬ ਆ, ਉਹਨਾਂ ਦੇ ਬਣਦੇ ਨਹੀਂ ਹੈਗੇ, ਤੇ ਉਹਨਾਂ ਨੂੰ ਸਭ ਨੂੰ ਇਹ ਦੇਣਾ ਚਾਹੀਦਾ ਇਹਨਾਂ ਦਾ ਕਾਰਡ, ਰਾਸ਼ਨ ਕਾਰਡ ਦਾ।
ਜੀ। ਜੀ ਸਰਪੰਚ ਸਾਹਿਬ, ਨੌਜਵਾਨਾਂ ਦੇ ਇਲੈਕਸ਼ਨ 'ਚ ਆਮ ਰੋਦਾ ਹੁੰਦਾ, ਸੋ ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ, ਉਹਨਾਂ ਵਾਸਤੇ ਮੈਂ ਜਿੰਮ ਦਾ ਇੰਤਜ਼ਾਮ ਕਰਾਂਗੀ। ਜਿਹੜੇ ਨੌਜਵਾਨ ਇਸ ਤਰ੍ਹਾਂ ਮਤਲਬ ਕਿ ਹੁੰਦੇ ਆ, ਉਹਨਾਂ ਵਾਸਤੇ ਜਿੰਮ ਦੇ ਚਲੋ ਜਾਣਗੇ, ਆਪਣਾ ਕਰਨਗੇ, ਉਹਦੇ ਵਿੱਚ ਕੰਮ ਕਰ। ਮੈਂ ਖੇਡ ਦਾ ਮੈਦਾਨ ਦਾ ਵੀ ਕਰਾਂਗੀ, ਇੰਤਜ਼ਾਮ ਕਰਾਂਗੀ, ਕਿਉਂਕਿ ਬੱਚੇ ਜਿਹੜੇ ਆ ਉਹ ਆਪਣੇ ਭਵਿੱਖ ਵਿੱਚ ਰੋਸ਼ਨ, ਉਹਨਾਂ ਦਾ ਨਾਮ ਰੋਸ਼ਨ ਹੋਏਗਾ, ਕਰਨਗੇ, ਨਾਮ ਰੋਸ਼ਨ ਕਰਨਗੇ।
ਜੀ ਸਰਪੰਚ ਸਾਹਿਬ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਉਹਨਾਂ ਨੂੰ ਕੰਮ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਹਾਂਜੀ, ਮੈਂ ਇਹੋ ਕਹਿੰਦੀ ਹਾਂ ਵੀ ਜਿਹੜੇ ਯੋਗ ਹੈ ਉਹੀ ਕੰਮ ਕਰ ਸਕਣਗੇ ਮਨਰੇਗਾ 'ਚ। ਜਿਹੜੇ ਨਾ ਯੋਗ ਹੋਣ, ਉਹ ਨਹੀਂ ਇਸ ਕਰ ਵਿੱਚ ਕੰਮ ਕਰ ਸਕਣਗੇ।
ਜੀ।
ਹਾਂਜੀ, ਉਹ ਆਪਣੀ ਗਰੀਬੀ ਦਾ ਆਪਣਾ ਕਰਨਗੇ, ਚਲੋ ਇਹ ਕੰਮ ਕਰਨਗੇ ਤੇ ਆਪਣੀ ਗਰੀਬੀ ਦਾ ਵੀ ਕਰਨਗੇ।
ਖਰਚਾ ਜਾਓ।
ਹਾਂਜੀ।
ਜੀ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਇੱਥੇ ਸਟਾਫ ਦੀ ਕਮੀ ਹੈ ਜਾਂ ਇਹ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਮੈਂ ਇਹ ਕਹਿ ਰਹੀ ਹਾਂ ਵੀ ਇਹ ਸਕੂਲ ਬਹੁਤ ਵਧੀਆ ਵਾ ਤੇ ਪੜ੍ਹਾਈ ਵੀ ਇੱਥੇ ਵਧੀਆ ਹੁੰਦੀ ਹੈ। ਇਸ ਕਰਕੇ ਮੈਂ ਚਾਹੁੰਦੀ ਹਾਂ, ਮੈਂ ਕੋਸ਼ਿਸ਼ ਕਰਾਂਗੀ ਵੀ ਇਹ ਸਕੂਲ ਦਸਵੀਂ ਤੱਕ ਹੋ ਜਾਏ, ਅੱਠਵੀਂ।
ਇਹ ਪਹਿਲੋਂ ਕਿੰਨੀ ਤੱਕ ਜੇ?
ਹਾਂਜੀ।
ਪਹਿਲੋਂ ਸਕੂਲ ਕਿੰਨੀ ਤੱਕ ਆ? ਅੱਠਵੀਂ ਤੱਕ ਆ, ਪੰਜਵੀਂ?
ਪਹਿਲਾਂ ਅੱਠਵੀਂ ਤੱਕ ਹੈ ਤੇ ਹੁਣ ਮੈਂ ਚਾਹੁੰਦੀ ਹਾਂ ਵੀ ਦਸਵੀਂ ਤੱਕ ਇਹ ਸਕੂਲ ਹੋਇਆ ਜਾਏ।
ਜੀ, ਪਹਿਲ ਦੇ ਆਧਾਰ ਤੇ ਜਿਹੜਾ ਹੁਣ ਤੁਹਾਡੀ ਅਗਵਾਈ ਦੇ ਵਿੱਚ ਪਿੰਡ ਦੇ ਵਿੱਚ ਕਿਹੜਾ ਵਿਕਾਸ ਕਰਨ ਹੋ ਜਾ ਕਰਨ ਜਾ ਰਹੇ ਹੋ?
ਹਾਂਜੀ, ਸਭ ਤੋਂ ਪਹਿਲਾਂ ਹੁਣ ਜਦੋਂ ਮੈਂ ਕੀਤਾ ਸੀਗਾ, ਸ਼ਮਸ਼ਾਨ ਘਾਟ ਦਾ ਰਸਤਾ ਬਣਾਇਆ ਸੀਗਾ, ਉਹ ਤੇ ਮੇਰਾ ਹੋ ਗਿਆ, ਮੈਂ ਉਹ ਕੰਮ ਕਰ ਦਿੱਤਾ।
ਜੀ।
ਹੁਣ ਮੈਂ ਚਾਹੁੰਦੀ ਹਾਂ ਕਿ ਲਾਈਟਾਂ ਦਾ ਵੀ ਇੰਤਜ਼ਾਮ ਹੋਏ ਪਿੰਡ ਵਿੱਚ, ਸੀਵਰੇਜ ਦਾ ਵੀ ਕੰਮ ਹੋਏ, ਨਾਲਿਆਂ ਦਾ ਕੰਮ ਵੀ ਹੋਏ।
ਜੀ।
ਹੁਣ ਮੈਂ ਇਹ ਕਹਿੰਦੀ ਹਾਂ।
ਅ, ਜੀ ਜੀ ਤੇ ਕੱਚੇ ਕੋਠਿਆਂ ਦੀ ਗ੍ਰਾਂਟ ਦੇ ਜਿਹੜੇ ਉਹ ਕਿੰਨੇ ਫਾਰਮ ਜਿਹੜੇ ਹੁਣ ਤੁਹਾਡੇ ਵੱਲੋਂ ਭਰੇ ਗਏ ਜੀ?
ਹਾਂਜੀ, ਉਹ ਮੈਂ ਦਸ ਬਾਰਾਂ ਫਾਰਮ ਕੰਪਲੀਟ ਕਰ ਦਿੱਤੇ ਆ, ਉਹ ਭਰੇ ਆ ਤੇ ਉਹਨਾਂ ਦਾ ਕੰਮ ਜ਼ਰੂਰ ਹੋਏ। ਮੈਂ ਇਹੋ ਚਾਹੁੰਦੀ ਹਾਂ ਕਿ ਉਹਨਾਂ ਦਾ ਕੰਮ ਕੀਤਾ ਜਾਏ ਬਸ।
ਜੀ ਜੀ ਸਰਪੰਚ ਸਾਹਿਬ, ਅ, ਸ਼ੈੱਡਾਂ ਵਾਸਤੇ ਵੀ ਪੈਸੇ ਆਉਂਦੇ ਆ, ਸੈਂਟਰ ਗਵਰਨਮੈਂਟ ਵੱਲੋਂ ਆਉਂਦੇ ਜਾਂ ਪੰਜਾਬ ਵੱਲੋਂ ਆਉਂਦੇ ਆ, ਉਹ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੇ ਸ਼ੈੱਡਾਂ ਦੇ ਪੈਸੇ ਆਏ ਨੇ?
ਸ਼ੈੱਡਾਂ ਦਾ ਅਜੇ ਤੱਕ ਤਾਂ ਨਹੀਂ ਕੋਈ ਵੀ ਹੋਇਆ ਹੈਗਾ।
ਜੀ।
ਹਾਂਜੀ, ਇਹਦੀ ਸਕੀਮ ਨਹੀਂ ਅਜੇ ਤੱਕ ਆਈ ਹੈਗੀ, ਪਰ ਕਹਿੰਦੇ ਸੀ ਵੀ ਇਹ ਸਕੀਮ ਆਣੀ ਹੈ ਤੇ ਉਹ ਦੱਸਾਂਗੇ ਤੁਹਾਨੂੰ, ਤੇ ਉਹ ਵੀ ਮੈਂ ਜ਼ਰੂਰ ਕਰਾਵਾਂਗੀ ਜੇ ਸ਼ੈੱਡਾਂ ਦਾ ਹੋਏਗਾ ਤਾਂ।
ਜੀ ਜੀ ਸੋ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ, ਮੈਸੇਜ ਕੀ ਦੇਣਾ ਚਾਹੋਗੇ?
ਹਾਂਜੀ, ਮੈਂ ਪਿੰਡ ਵਾਲਿਆਂ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਆਪਣੇ ਸਰਪੰਚ ਚੁਣਿਆ ਤੇ ਮੈਂ ਉਹਨਾਂ ਦੇ ਵਾਸਤੇ ਇਹ ਕਹਿੰਦੀ ਹਾਂ ਵੀ ਜੋ ਵੀ ਉਹਨਾਂ ਦੀ ਹੋਏਗੀ ਕੋਸ਼ਿਸ਼ ਕਰਾਂਗੀ, ਜੋ ਵੀ ਉਹਨਾਂ ਦੀ ਜ਼ਰੂਰਤ ਹੋਏਗੀ ਮੈਂ ਪੂਰੀ ਕਰਾਂਗੀ। ਪਿੰਡ ਦਾ ਜੋ ਵੀ ਕੰਮ ਹੋਏਗਾ ਮੈਂ ਕਰਵਾਵਾਂਗੀ, ਕੋਸ਼ਿਸ਼ ਕਰਾਂਗੀ।
ਜੀ ਮਾਤਾ ਜੀ।
ਹਾਂਜੀ।
ਤੁਹਾਡੀ ਨੌ ਰਾਣੀ ਪਿੰਡ ਦੀ ਸਰਪੰਚ ਚੁਣੀ ਗਈ ਆ, ਸੋ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੀ ਨੂੰਹ ਰਾਣੀ ਪਿੰਡ ਦੀ ਸਰਪੰਚ ਬਣੀ ਹੈ ਤੇ ਮੈਂ ਪਿੰਡ ਦੇ ਸਾਰੇ ਕੰਮ ਕੋਸ਼ਿਸ਼ ਕਰਾਂਗੀ ਵੀ ਬਣਾਵਾਂਗੀ ਤੇ ਬਾਕੀ ਬੜੀ ਪਿੰਡ ਦੀ ਧ- ਧੰਨਵਾਦੀ ਕਰਨੀ ਆ ਵੀ ਜਦ ਸਭ ਨੇ ਮੈਨੂੰ, ਮੇਰੀ ਨੂੰਹ ਰਾਣੀ ਨੂੰ ਸਰਪੰਚੀ ਦਿੱਤੀ, ਸਭ ਨੇ ਵੋਟਾਂ ਪਾਈਆਂ ਤੇ ਮੈਂ ਜੋ ਵੀ ਕੋਸ਼ਿਸ਼ ਹੋਏਗੀ ਸਾਰਾ ਪਿੰਡ ਦਾ ਸਵਾਰਾਂਗੇ।
ਜੀ, ਆ ਮੈਂ ਕਿਹੜੇ ਕਿਹੜੇ ਕੰਮ ਜਿਹੜੇ ਨੇ ਹੁਣ ਤੁਹਾਡੇ ਵੱਲੋਂ ਕਰਵਾਏ ਜਾਣੇ?
ਹਾਂਜੀ ਹਾਂਜੀ ਨਾਲੀਆਂ ਬਣਾਉਣ ਵਾਲੀਆਂ, ਉਹਨਾਂ ਵਿੱਚ ਪੈਪਾਂ ਲਵਾਉਣ ਵਾਲੀਆਂ ਨੇ, ਬਾਕੀ ਲਾਈਟਾਂ ਲਵਾਉਣ ਵਾਲੀਆਂ ਨੇ, ਬਾਕੀ ਹੋਰ ਕੰਮ ਕਈ ਅਧੂਰੇ ਨੇ, ਉਹ ਸਾਰੇ ਕਰਵਾਵਾਂਗੇ।
ਜੀ, ਪਾਰਕਿੰਗ ਵਗੈਰਾ ਕੋਈ ਬੱਚਿਆਂ ਦੇ ਖੇਡ ਦਾ ਖੇਡ ਮੈਦਾਨ ਹੈਗਾ ਇੱਥੇ ਕੋਈ ਪਹਿਲੋਂ ਹੈਗਾ?
ਹਾਂਜੀ ਹਾਂਜੀ ਪਾਰਕ ਹਾਂਜੀ ਹਾਂਜੀ ਪਾਰਕਿੰਗ ਬਣਾਵਾਂਗੇ, ਵਿੱਚ ਬੱਚਿਆਂ ਵਾਸਤੇ ਝੂਲੇ ਲਵਾਵਾਂਗੇ, ਵਿੱਚ ਗਰਾਊਂਡ ਛੋਟੀ ਜਿਹੀ ਬਣਾਵਾਂਗੇ।
ਜੀ।
ਪਿੰਡ ਦੇ ਨਾ ਥੋੜੀ ਘੱਟ ਹੈ ਜ਼ਮੀਨ ਇੱਥੇ ਗਰਾਊਂਡ ਦੀ, ਤੇ ਚੱਲ ਛੋਟੀ ਜਿਹੀ ਗਰਾਊਂਡ ਬਣਾਵਾਂਗੇ, ਉੱਥੇ ਬੀਬੀਆਂ ਕੁਰਸੀਆਂ ਲਵਾਵਾਂਗੇ, ਉੱਥੇ ਬੈਠਣਗੇ।
ਜੀ। ਜੀ।
ਬਾਕੀ ਨਹਿਰ ਦਾ ਕੰਮ ਕਰਵਾਇਆ ਸੀ ਤੇ ਉੱਥੇ ਅਸੀਂ ਥੋੜੀ ਮਿੱਟੀ ਪਵਾਉਣੀ ਆ, ਕੁਛ ਉੱਥੇ ਕੁਰਸੀਆਂ ਰਖਾਉਣੀਆਂ ਨੇ ਤੇ ਚੱਲ ਪਿੰਡ ਸਾਰੇ ਸਾਰੇ ਆਮ ਚੰਡੀਗੜ੍ਹ ਬਣਾਵਾਂਗੇ, ਵਧੀਆ ਕਰਕੇ ਬਣਾਵਾਂਗੇ।
ਜੀ। ਜੀ ਜੀ
ਬਾਕੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਸਾਨੂੰ ਜੀ।
ਜੀ ਜੀ ਅ, ਕੀ ਅ, ਇੱਥੇ ਕੋਈ ਹੁਣ ਜਿਵੇਂ ਡਿਸਪੈਂਸਰੀ ਹੁੰਦੀ ਆ, ਤੁਸੀਂ ਅਹ, ਗੱਲ ਕਰ ਰਹੇ ਸੀ ਪਿੰਡ ਦੇ ਸਿਹਤ ਸਹੂਲਤਾਂ ਮੂਹਰੇ ਦਿੱਤੀਆਂ ਜਾਂਦੀਆਂ ਨੇ, ਤੇ ਕੋਈ ਡਿਸਪੈਂਸਰੀ ਵਗੈਰਾ ਤੁਹਾਡੇ ਪਿੰਡ 'ਚ ਹੈਗੀ?
ਹਾਂਜੀ ਹਾਂਜੀ ਹਾਂਜੀ, ਨਹੀਂ ਬੇਟੇ, ਸਾਡੇ ਪਿੰਡ ਕੋਈ ਡਿਸਪੈਂਸਰੀ ਨਹੀਂ, ਨਾ ਸਾਡੇ ਪਿੰਡ ਪੰਚਾਇਤ ਘਰ ਹੈ।
ਜੀ।
ਬਸ ਇਹ ਸਿੱਧਾ ਕੇਂਦਰ ਹੈ।
ਜੀ।
ਤੇ ਇਸ ਤਰ੍ਹਾਂ ਵੀ ਬੀਬੀਆਂ ਨੂੰ ਬੜੀ ਔਖਾ ਹੁੰਦਾ, ਗਾਜੀਕੋਟ ਜਾਂਦੀਆਂ ਨੇ।
ਜੀ।
ਤੇ ਇੱਥੇ ਕੋਈ ਡਿਸਪੈਂਸਰੀ ਹੋਣੀ ਚਾਹੀਦੀ ਹੈ, ਪੰਚਾਇਤ ਘਰ ਵੀ ਹੋਣਾ ਚਾਹੀਦਾ।
ਜੀ।
ਇੱਥੇ ਪਹਿਲੇ ਸਰਪੰਚ ਨੇ ਨੀਹਾਂ ਭਰਾਈਆਂ ਸੀ ਆਂਗਣਵਾੜੀ ਦੀਆਂ, ਤੇ ਉਹ ਵੀ ਇਸ ਤਰ੍ਹਾਂ ਨੇ।
ਜੀ।
ਤੇ ਚਲੋ ਕੋਸ਼ਿਸ਼ ਕਰਾਂਗੇ ਉਹ ਵੀ ਬਣ ਜਾਣ ਤੇ ਪਿੰਡ ਦੀ ਸਹੂਲਤ ਹੋਏ।
ਜੀ ਸਰ, ਪਿੰਡ ਦੇ ਲੋਕਾਂ ਤੁਹਾਡੀ ਨੌ ਰਾਣੀ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਦਰਸ਼ਨ ਸਿੰਘ, ਪਿੰਡ ਧਾਰੀਵਾਲ ਦਾ ਰਹਿਣ ਵਾਲਾ।
ਜੀ।
ਮੈਂ ਆਪਣੀ ਨੂੰਹ ਨੂੰ ਸਰਪੰਚ ਖਿਲਾ ਲਿਆ।
ਜੀ।
ਮੈਂ ਬੜੀ ਲੋਕਾਂ ਦੀ, ਆਪਣੇ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡਾ ਅਹੁਦਾ ਦਿੱਤਾ, ਮੇਰੀ ਨੂੰਹ ਨੂੰ ਜਿਤਾਇਆ, ਤੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਪਿੰਡ ਦਾ ਸਾਂਝਾ ਕੰਮ ਕਰਾਂਗੇ।
ਠੀਕ ਆ। ਅਹ ਬਾਬਾ ਜੀ, ਕਿਹੜੇ ਕਿਹੜੇ ਕੰਮ ਪੈਂਡਿੰਗ ਪਏ ਨੇ ਪਿਛਲੇ, ਜਿਹੜੇ ਹੁਣ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ ਆ?
ਸਾਡੇ ਕੰਮ ਨਾਲੀਆਂ, ਲਾਈਟਾਂ, ਆਪਣੇ ਘਰਾਂ ਦਾ, ਆਪਣੇ ਉਹਨਾਂ ਦਾ ਕੰਮ ਹੈ, ਛੱਪੜ ਛੁੱਪੜ ਹੈ, ਫਿਰ ਆਪਣੀ ਪੰਚਾਇਤ ਦੀ ਪੈਲੀ ਹੈ, ਕੁਛ ਛੱਪੜ ਵੀ ਹੈ, ਤੇ ਉਹਨਾਂ ਦੀਆਂ ਸਾਡੇ ਪਿੰਡ ਦੀਆਂ ਗਲੀਆਂ ਵੀ ਖਰਾਬ ਹੈ, ਨਾਲੇ ਵੀ ਖਰਾਬ ਹੈ।
ਜੀ। ਜੀ।
ਇਹਨਾਂ ਸਭ ਨੂੰ ਜੋ ਅਸੀਂ ਕੰਮ ਕਰਵਾਵਾਂਗੇ ਨਾ ਜੀ।
ਬਾਬਾ ਜੀ, ਤੁਹਾਡੇ ਜਿੱਦਾਂ ਅ, ਬਜ਼ੁਰਗਾਂ ਦੇ ਬਹਿਣ ਵਾਸਤੇ ਪਾਰਕਿੰਗ ਹੁੰਦੀ ਆ, ਨੌਜਵਾਨਾਂ ਵਾਸਤੇ ਖੇਡ ਦਾ ਮੈਦਾਨ ਹੁੰਦਾ ਵਾ, ਬੱਚਿਆਂ ਵਾਸਤੇ ਝੂਲੇ ਹੁੰਦੇ ਨੇ ਪਿੰਡਾਂ 'ਚ ਲੱਗੇ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਕੋਈ ਇਹੋ ਜਿਹੀ ਸੁਵਿਧਾ ਹੈਗੀ ਤੁਹਾਡੇ ਪਿੰਡ 'ਚ?
ਹਾਂਜੀ ਹਾਂਜੀ। ਹਮ। ਨਹੀਂ ਜੀ, ਸਾਡੇ ਪਿੰਡ 'ਚ ਕੋਈ ਨਹੀਂ ਹੈ।
ਜੀ।
ਉਹ ਬਣ- ਲਾਉਣੀ ਪੈਣੀ ਹੈ ਜੀ, ਸਾਨੂੰ ਬਣਾਉਣੀ ਪੈਣੀ ਹੈ।
ਮਤਲਬ ਕਾਫੀ ਵੱਡੀ ਜ਼ਿੰਮੇਵਾਰੀ ਆ, ਤੁਸੀਂ ਅ, ਤੁਹਾਡੀ ਅਗਵਾਈ 'ਚ ਕਰਾਇਆ ਜਾਏਗਾ।
ਹਾਂਜੀ, ਸਾਡੀ ਵਾਰੀ ਤੇ ਕਰਾਇਆ ਜਾਏਗਾ ਜੀ।
ਜੀ। ਅ, ਅ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਆ ਪਿੰਡਾਂ 'ਚ, ਕੀ ਰਾਸ਼ਨ ਕਾਰਡ ਤੁਹਾਡੇ ਪਿੰਡ 'ਚ ਪੂਰੇ ਬਣੇ ਆ ਕਿ ਜਾਂ ਬਣਨ ਵਾਲੇ ਆ?
ਕੋਈ ਬਣਨ ਵਾਲੇ ਵੀ ਹੈ ਜੀ, ਕੋਈ ਬਣੇ ਵੀ ਹੈ ਨੇ, ਕੋਈ ਵਿੱਚੋਂ ਹੋਰ ਨਵੇਂ ਬਣਾਉਣੇ ਆ। ਕਈਆਂ ਨੂੰ ਰਾਸ਼ਨ ਨਹੀਂ ਮਿਲ ਰਿਹਾ, ਉਹਨਾਂ ਦੇ ਆਧਾਰ ਕਾਰਡ ਕਰ ਦਿੱਤੇ ਗਏ, ਪਤਾ ਨਹੀਂ ਕੀ ਕੀਤਾ, ਪਰ ਅਸੀਂ ਉਹਨਾਂ ਨੂੰ ਕਹਿਣ ਡਏ ਹਾਂ ਕਿ ਨਵੇਂ ਬਣਾਓ, ਉਹਨਾਂ ਦੇ ਰਾਸ਼ਨ ਮਿਲਣਾ ਚਾਹੀਦਾ।
ਜੀ। ਹੁਣ ਕਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਲੋੜੀ ਦਾ ਕੰਮ ਆ, ਜਿਹੜਾ ਤੁਹਾਨੂੰ ਸ਼ੁਰੂ ਕਰਵਾਇਆ ਜਾਣਾ ਤੁਹਾਡੇ ਵੱਲੋਂ?
ਹੁਣ ਜੀ ਸਾਡਾ ਪਹਿਲੇ ਤੇ ਲਾਈਟਾਂ ਦਾ ਜ਼ਰੂਰੀ ਹੈ, ਲਾਈਟਾਂ ਲੱਗਣੀਆਂ ਚਾਹੀਦੀਆਂ ਨੇ।
ਜੀ।
ਸਾਡੇ ਪਿੰਡ ਦੇ ਚੋਰੀ ਚਾਰੀ ਬੜੀ ਹੁੰਦੀ ਹੈ, ਸਾਡੇ ਸਕੂਲ ਦੇ ਵਿੱਚ ਵੀ ਲੁੱਟਿਆ ਗਿਆ, ਮਾਲ ਚੁੱਕ ਕੇ ਲੈ ਗਏ ਨੇ ਇੱਥੋਂ। ਫਿਰ ਵੀ ਲਾਈਟਾਂ ਲੂਟਾਂ ਹੋਣ, ਬੰਦਾ ਦੇਖ ਸਕਦਾ, ਵੇਖ ਸਕਦਾ, ਦੂਰ ਤੱਕ ਦੇਖ ਸਕਦਾ ਹੈ ਤੇ ਸਾਡਾ ਕੰਮ ਜੋ ਹੈ ਠੀਕ ਹੋਵੇ।
ਜੀ। ਤੇ ਬਾਬਾ ਜੀ, ਕੱਚੇ ਕੋਠਿਆਂ ਦੀ ਗ੍ਰਾਂਟ ਜਾਂ ਪਿੰਡਾਂ 'ਚ ਸ਼ੈੱਡਾਂ ਦੇ ਪੈਸੇ ਵੀ ਆਉਂਦੇ ਨੇ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਗ੍ਰਾਂਟ ਆਈ ਜਾਂ ਕਿੰਨੇ?
ਤੇ ਆਪਣਾ ਫਲੈਸ਼ ਵੀ ਦਿੱਤੀ ਹੈ, ਪੈਸੇ ਦਵਾਏ ਫਲੈਸ਼ਾਂ ਦੇ, ਪੰਦਰਾਂ ਵੀਹ ਘਰ ਨੇ ਜਿਹਨਾਂ ਦੇ ਪੈਸੇ ਦਵਾਏ ਆ, ਪੰਜ ਸੱਤ ਘਰ ਜੋ ਹੈ ਨੇ, ਘਰਾਂ ਦੇ ਉਹਨਾਂ ਨੂੰ ਪੈਸੇ ਦਵਾਏ ਨੇ।
ਜੀ। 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 ਜੀ।